ਬਚਨ ਹੈ ਕਰੀਬ ਉੱਨੀ ਸੌ ਚੁਰਾਸੀ ਦਾ। ਪਿਆਰੇ ਰਤਵਾੜਾ ਸਾਡੇ ਮਹਾਪੁਰਸ਼ ਸ੍ਰੀ ਹਰਿਮੰਦਰ ਸਾਹਿਬ ਦਰਬਾਰ ਸਾਹਿਬ ਗਏ, ਸ੍ਰੀ ਅਕਾਲ ਤਖਤ ਸਾਹਿਬ ਨਮਸਕਾਰ ਕੀਤੀ। ਉਸ ਤੋਂ ਬਾਅਦ ਗੁਰੂ ਨਾਨਕ ਨਿਵਾਸ ਉਸ ਵੇਲੇ ਮਹਾਂਪੁਰਸ਼ ਸੰਤ ਗਿਆਨੀ ਜਰਨੈਲ ਸਿੰਘ ਜੀ ਖਾਲਸਾ, ਜੋ ਕਿ ਧਰਮ ਯੁੱਧ ਮੋਰਚਾ ਲੱਗਾ ਹੋਇਆ ਸੀ, ਤੇ ਮਹਾਂਪੁਰਸ਼ਾਂ ਦੇ ਨਾਲ ਆਪਣਿਆਂ ਨਾਲ ਕਰੀਬ ਕੋਈ ਅਠਾਰਾਂ ਵੀਹ ਸਿੰਘ ਵੀ ਸਨ, ਸਰਦਾਰ ਜੋਗਿੰਦਰ ਸਿੰਘ ਮੁੰਡਿਆਲੇ ਵੀ ਸਨ, ਹੋਰ ਵੀ ਸਿੰਘ ਸਨ, ਦਾਸ ਵੀ ਯੂਪੀ ਤੋਂ ਆਇਆ ਸੀ। ਤੇ ਮਹਾਂਪੁਰਸ਼ ਕਹਿੰਦੇ ਦੋ ਤਿੰਨ ਦਿਨ ਠਹਿਰ ਜਾਓ, ਆਪਾਂ ਉੱਥੇ ਜਾਣਾ। ਤਾਂ ਪੰਜ ਸਿੰਘ ਸਨ ਮਹਾਂਪੁਰਸ਼ਾਂ ਦੇ ਨਾਲ ਜਿਹੜੇ ਅੰਦਰ ਇਕੱਲੇ ਬੈਠ ਕੇ ਬਚਨ ਕਰਨੇ ਸਨ, ਜਿਨ੍ਹਾਂ 'ਚ ਦਾਸ ਵੀ ਸੀ। ਖੈਰ ਉਹਨਾਂ ਨੇ ਮਹਾਂਪੁਰਸ਼ਾਂ ਦਾ ਬਹੁਤ ਸਤਿਕਾਰ ਕੀਤਾ ਔਰ ਜਿਹੜੇ ਦੋਖੀ ਸਨ, ਈਰਖਾ ਵਸ ਸਨ, ਉਹਨਾਂ ਨੂੰ ਮੂੰਹ ਦੀ ਖਾਣੀ ਪਈ, ਕਿਉਂਕਿ ਦੇਖਿਆ ਤਾਂ ਆਹ ਮਹਾਂਪੁਰਸ਼ ਨੇ ਇਹਨਾਂ ਬਾਰੇ ਕਹਿੰਦੇ ਕੁਛ, ਇੰਨਾ ਗੁਰਮਤਿ ਦਾ ਪ੍ਰਚਾਰ ਇਹਨਾਂ ਨੇ ਯੂਪੀ ਕੀਤਾ, ਇੱਥੇ ਕੀਤਾ, ਪਰ ਹੁੰਦਾ ਕੀ ਹੈ, ਸੂਰਜ ਚੜ੍ਹਿਆ ਦੇਖ ਕੇ ਉੱਲੂ ਘਬਰਾਵੇ। ਖੈਰ ਉਸ ਤੋਂ ਬਾਅਦ ਕਈ ਘੰਟੇ ਉੱਥੇ ਠਹਿਰੇ ਸੀ, ਕਰੀਬ ਛੇ ਘੰਟੇ, ਜਿਹਦੇ ਵਿੱਚ ਸੱਤ ਘੰਟੇ ਸੀ, ਛੇ ਘੰਟੇ ਬਚਨ ਹੁੰਦੇ ਰਹੇ, ਬਹੁਤ ਬਚਨ ਹੋਏ ਉੱਥੇ। ਇੱਕ ਘੰਟਾ ਬਾਅਦ ਸੰਗਤਾਂ ਨੂੰ ਮਹਾਂਪੁਰਸ਼ ਮਿਲਣ ਗਏ, ਸੰਤ ਮਹਾਂਪੁਰਸ਼ ਪਿੰਡਾਂ ਵਾਲੇ, ਸਾਨੂੰ ਅੰਦਰ ਲੰਗਰ ਛਕਾਇਆ ਗਿਆ, ਫਿਰ ਬੈਠ ਗਏ। ਜਦ ਬਾਹਰ ਆਏ ਤੇ ਮਹਾਂਪੁਰਸ਼ ਅੰਦਰੋਂ ਨਾਲ ਆਏ, ਉਹ ਮੇਰਾ ਖਿਆਲ ਸ਼ਾਇਦ ਚਾਰ ਮੰਜ਼ਿਲਾ ਬਿਲਡਿੰਗ ਹੋਏਗੀ ਜਾਂ ਵੱਧ ਘੱਟ ਵੀ ਹੋ ਸਕਦੀ, ਮੈਨੂੰ ਬਹੁਤਾ ਯਾਦ ਨਹੀਂ। ਤਾਂ ਪੌੜੀਆਂ ਤੱਕ ਆਏ ਸਤਿਕਾਰ ਨਾਲ ਛੱਡਣ ਵਾਸਤੇ। ਤਾਂ ਇੱਕ ਹੋਰ ਮਹਾਤਮਾ ਸਨ ਉਹਨਾਂ ਪੰਜਾਂ ਦੇ ਵਿੱਚ, ਮੈਂ ਨਾਂ ਨਹੀਂ ਲੈਣਾ, ਨਾਂ ਲੈਣਾ ਠੀਕ ਨਹੀਂ ਹੁੰਦਾ, ਆਪਣੀ ਗੱਲ ਕਰਨੀ। ਉਹਨਾਂ ਨੇ ਉਹਨਾਂ ਨੂੰ ਰੋਕ ਲਿਆ, ਇਸ ਤਰ੍ਹਾਂ ਮੋਢੇ ਤੋਂ ਫੜ ਲਿਆ। ਸੰਤ ਗਿਆਨੀ ਜਰਨੈਲ ਸਿੰਘ ਜੀ ਖਾਲਸਾ ਕਹਿੰਦੇ, ਸਾਧਾ ਐਂ ਦੱਸ ਵੀ ਸੱਚ ਨਾਲ ਚੱਲਣਾ ਕਿ ਝੂਠ ਨਾਲ ਚੱਲਣਾ? ਕਹਿੰਦਾ ਜੀ ਚੱਲਣਾ ਤੇ ਸੱਚ ਨਾਲ। ਕਹਿੰਦੇ ਫਿਰ ਸੱਚ ਨੂੰ ਛੱਡ ਕੇ ਦੂਜੇ ਪਾਸੇ ਕਿਉਂ ਹੋ ਗਏ? ਫਿਰ ਸਾਥ ਫਿਰ ਦੂਜਿਆਂ ਦਾ ਕਿਉਂ ਦਿੱਤਾ?
ਫਿਰ ਅਗਲਾ ਬਚਨ ਕੀਤਾ, ਉਹ ਬੋਲਣ ਨਾ। ਆਪਣੇ ਮਹਾਂਪੁਰਸ਼ਾਂ ਨੂੰ ਕਹਿਣ ਲੱਗੇ, ਬਾਬਾ ਜੀ ਇਹਨਾਂ ਨੂੰ ਕਹੋ ਕਿ ਹੁਣ ਬੋਲਣ, ਹੁਣ ਜਵਾਬ ਦੇਣ। ਆਪਣੇ ਮਹਾਂਪੁਰਸ਼ਾਂ ਨੇ ਉਸ ਮਹਾਤਮਾ ਦੇ ਇੱਥੇ ਹੱਥ ਲਾਇਆ, ਇੱਥੇ ਕਹਿੰਦੇ ਵੀ ਇੱਥੇ ਤੇ ਸੱਚ ਹੈ ਪਰ ਮੂੰਹ ਤੋਂ ਨਹੀਂ ਆ ਰਿਹਾ। ਕਹਿੰਦੇ ਇੱਥੇ ਤਾਂ ਸੱਚ ਹੈ, ਅਸਲੀਅਤ ਦਾ ਪਤਾ ਹੈ ਪਰ ਬਾਹਰ ਨਹੀਂ ਆ ਰਿਹਾ। ਜੇ ਅਸੀਂ ਝੂਠ ਬੋਲਨੇ ਆ ਨਾ, ਅਗਲੇ ਭਾਵੇਂ ਸੱਚ ਮੰਨਦੇ, ਸਾਡੀ ਆਤਮਾ ਦੱਸ ਰਹੀ ਹੈ ਕਿ ਮੈਂ ਝੂਠ ਬੋਲ ਰਿਹਾ, ਮੈਂ ਆਹ ਕਰ ਰਿਹਾ, ਮੈਂ ਆਹ ਕੀਤਾ ਹੈ। ਅੰਦਰ ਸੱਚ ਹੈ। ਕਿਸੇ ਨੂੰ ਨਾ ਪੁੱਛੋ, ਆਪਣੇ ਆਪ ਨੂੰ ਪੁੱਛੋ। ਸਾਧ ਸੰਗਤ, ਜਿਹੜੇ ਗੁਰਮੁਖ ਜਨ ਉਹ ਹਰ ਸਵਾਸ ਤੇ ਪਹਿਰਾ ਦਿੰਦੇ ਆ।